ਹੈਲੋ, ਸਤਿ ਸ਼੍ਰੀ ਅਕਾਲ। ਮੈਂ ਹਰਦੀਪ ਕੌਰ, ਸਵਾਗਤ ਹੈ ਜੀ ਤੁਹਾਡਾ village_life channel ਦੇ ਉੱਪਰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰਿਆਂ ਨੂੰ ਬਹੁਤ ਬਹੁਤ ਤਰੱਕੀਆਂ ਬਖਸ਼ਣ। ਤੇ ਹੁਣ ਟਾਈਮ ਹੋ ਚੁੱਕਿਆ ਜੀ ਸਾਢੇ ਦਸ ਵਜੇ ਦਾ ਤੇ ਦੁਪਹਿਰਾ ਪੂਰਾ ਆਪਣੇ ਜੋਬਨ ਤੇ ਆ, ਕਿਉਂਕਿ ਇਸ ਟਾਈਮ ਨਾ ਹੁਣ ਗਰਮੀ ਫਿਰ ਦੁਬਾਰਾ ਤੋਂ ਪੈਣੀ ਸ਼ੁਰੂ ਹੋ ਗਈ ਹੈ। ਤੇ ਜਿਹੜੀ ਧੁੱਪ ਆ ਤੇ ਗਰਮੀ ਹੈ ਬਹੁਤ ਨਾ ਅਲੱਗ ਜਿਹੀ ਆ, ਕਿਉਂਕਿ ਗਰਮੀ ਲੱਗਦੀ ਵੀ ਬਹੁਤ ਜ਼ਿਆਦਾ ਆ ਤੇ ਇੱਕ ਹੁੰਦਾ ਨਾ ਜਿਵੇਂ ਚਿਪਚਿਪਾ ਜਿਹਾ ਹੈਗਾ ਕੁਛ, ਕਿਉਂਕਿ ਬਾਰਿਸ਼ਾਂ ਹੋ ਕੇ ਹਟੀਆਂ ਤੇ ਇਹ ਗਰਮੀ ਥੋੜ੍ਹੀ ਜਿਹੀ ਅਲੱਗ ਤੋਂ ਹੁੰਦੀ ਹੈ, ਕਿਉਂਕਿ ਜੇਠ ਹਾੜ੍ਹ ਦੀ ਗਰਮੀ ਦਾ ਫਰਕ ਹੁੰਦਾ ਹੈਗਾ, ਉਦੋਂ ਪਸੀਨਾ ਵਗੈਰਾ ਵੀ ਆ ਜਾਂਦਾ, ਪਰ ਇਹ ਪਸੀਨੇ ਵਾਲੀ ਵੀ ਨਹੀਂ, ਅਲੱਗ ਜਿਹੀ ਗਰਮੀ ਹੈਗੀ ਹੈ, ਚਿਪਚਿਪੀ ਜਿਹੀ ਹੈਗੀ ਹੈ ਸਾਰਾ। ਜਿਵੇਂ ਅੰਦਰ ਬਾਹਰ ਕੋਈ ਆਪਣੇ ਖਾਣ ਪੀਣ ਵਾਲੀਆਂ ਚੀਜ਼ਾਂ ਉਹ ਵੀ ਸਾਰੀਆਂ ਸਲਾਬੀਆਂ ਜਾਂਦੀਆਂ ਹੈਗੀਆਂ, ਸਲਾਬ ਭਰਿਆ ਮੌਸਮ ਆ ਪੂਰਾ। ਤੇ ਅੱਜ ਆਪਾਂ ਬਣਾਵਾਂਗੇ ਜੀ ਪਕੌੜੇ ਸੋਇਆਬੀਨ ਦੇ, ਸੋਇਆਬੀਨ ਵੜੀਆਂ ਦੇ। ਤੇ ਵੜੀਆਂ ਨੂੰ ਆਪਾਂ ਕੁੱਟ ਕੇ ਪਾਣੀ ਦੇ ਵਿੱਚੋਂ ਪਹਿਲਾਂ ਕੱਢਿਆ ਹੈਗਾ, ਨਿਚੋੜ ਲਿਆ ਇਹਨਾਂ ਨੂੰ, ਕਿਉਂਕਿ ਗਰਮ ਪਾਣੀ ਦੇ ਵਿੱਚ ਮੈਂ ਭਿਉਂਤੀਆਂ ਸੀ। ਤੇ ਨਿੱਕੇ ਦੀ ਖਾਸ ਤੌਰ ਤੇ ਫੇਵਰੇਟ ਆ, ਕਿਉਂਕਿ ਉਹ ਨਾ ਵੜੀਆਂ ਬਹੁਤ ਖਾਂਦਾ ਹੈਗਾ। ਤੇ ਮੈਂ ਸੋਚਿਆ ਅੱਜ ਉਹ ਸੁੱਤਾ ਪਿਆ ਸੀ ਹਲੇ ਘਰ ਹੀ, ਅੱਜ ਛੁੱਟੀ ਸੀ ਉਸਨੂੰ, ਤੇ ਚਲ ਆਪਾਂ ਉਹਦੇ ਲਈ ਬਣਾ ਲੈਂਦੇ ਹਾਂ ਪਕੌੜੇ। ਤੇ ਬਾਕੀ ਇਹ ਜਿਹੜੇ ਪਕੌੜੇ ਪੂਰੇ ਹੈਲਦੀ ਬਣਨਗੇ, ਕੁਛ ਵੀ ਇਹਦੇ ਵਿੱਚ ਆਪਾਂ ਮੈਦਾ ਜਾਂ ਕੁਛ ਇਸ ਤਰ੍ਹਾਂ ਦਾ ਅਲੱਗ ਤੋਂ ਕੋਈ ਚੀਜ਼ ਨਹੀਂ ਪਾਉਣੀ, ਸਿਰਫ ਸੋਇਆਬੀਨ ਤੇ ਸੁੱਕੀਆਂ ਮਿਰਚਾਂ ਪਾਵਾਂਗੇ ਤੇ ਥੋੜ੍ਹਾ ਜਿਹਾ ਇਹ 'ਚ ਲਸਣ ਪਾਵਾਂਗੇ। ਪਰ ਇਹ ਮੇਰੇ ਤੋਂ ਗਲਤੀ ਹੋ ਗਈ, ਮੈਂ ਇੱਥੇ ਲਸਣ ਤਾਂ ਜ਼ਰੂਰ ਪਾ ਲਿਆ, ਪਰ ਬੱਚਿਆਂ ਨੂੰ ਇਹ ਟੇਸਟ ਥੋੜ੍ਹਾ ਜਿਹਾ ਚੰਗਾ ਨਹੀਂ ਲੱਗਾ ਲਸਣ ਵਾਲਾ। ਤੇ ਇਹਦੇ ਵਿੱਚ ਪਲੀਜ਼ ਲਸਣ ਨਾ ਪਾਇਓ, ਕਿਉਂਕਿ ਉਹ ਫਿਰ ਨਾ ਇੱਕ ਸਬਜ਼ੀ ਦਾ ਟੇਸਟ ਆਉਣ ਲੱਗ ਜਾਂਦਾ ਹੈਗਾ। ਤੇ ਇਹਦੇ ਕਰਕੇ ਉਹਨਾਂ ਨੇ ਥੋੜ੍ਹੇ ਜਿਹੇ ਖਾਧੇ ਵੀ ਘੱਟ ਹੈਗੇ ਆ, ਤਾਂ ਕਰਕੇ ਫਿਰ ਮੈਂ ਇਹ ਸ਼ਾਮ ਨੂੰ ਕੜ੍ਹੀ ਬਣਾ ਕੇ ਉਹਦੇ ਵਿੱਚ ਪਾ ਲਏ, ਪਰ ਕੜ੍ਹੀ ਦੇ ਵਿੱਚ ਬਹੁਤ ਚੰਗੇ ਲੱਗਦੇ, ਕਿਉਂਕਿ ਸੇਮ ਸਬਜ਼ੀ ਵਾਲਾ ਟੇਸਟ ਆ ਜਾਂਦਾ ਇਹਨਾਂ ਦੇ ਵਿੱਚ। ਤੇ ਜਿਹੜੀਆਂ ਵੜੀਆਂ ਸੀ ਇਹਨਾਂ ਨੂੰ ਆਪਾਂ ਪੂਰੀ ਚੰਗੀ ਤਰ੍ਹਾਂ ਇਸ ਤਰ੍ਹਾਂ ਕਰ ਲੈਣਾ ਹੈਗਾ ਚੂਰੇ ਦੀ ਫੋਰਮ ਦੇ ਵਿੱਚ। ਇੱਥੇ ਆਪਾਂ ਸੋਇਆਬੀਨ ਦਾ ਚੂਰਾ ਵੀ ਵਰਤ ਸਕਦੇ, ਪਰ ਉਹ ਨਾ ਮੈਨੂੰ ਥੋੜ੍ਹਾ ਜਿਹਾ ਹਾਰਡ ਲੱਗਦਾ ਹੁੰਦਾ। ਤੇ ਇਹ ਜਿਹੜੀਆਂ ਸੋਇਆਬੀਨ ਦੀਆਂ ਵੜੀਆਂ ਹੁੰਦੀਆਂ ਨਾ, ਇਹ ਬਹੁਤ ਵਧੀਆ ਬਣਦੀਆਂ ਹੈਗੀਆਂ, ਇਹ ਬਿਲਕੁਲ ਨਰਮ ਹੋ ਜਾਣੀਆਂ ਹੈਗੀਆਂ। ਤੇ ਪਰ ਇਹ ਥੋੜ੍ਹੀਆਂ ਖੁਸ਼ਕ ਜ਼ਿਆਦਾ ਹੁੰਦੀ ਹੈ, ਜਿਵੇਂ ਵੇਸਣ ਵੀ ਖੁਸ਼ਕ ਹੋ ਜਾਂਦਾ ਤੇ ਇਹ ਵੀ, ਤੇ ਇਹਦੇ ਵਿੱਚ ਪਾਣੀ ਜ਼ਿਆਦਾ ਪੈਂਦਾ, ਪਰ ਮੇਰੇ ਤੋਂ ਇਹ ਵੀ ਪਾਣੀ ਘੱਟ ਪਿਆ ਹੈਗਾ ਇਹਦੇ ਵਿੱਚ, ਤੇ ਉਹਦੇ ਕਰਕੇ ਇਹ ਥੋੜ੍ਹਾ ਜਿਹਾ ਅਲੱਗ ਹੋ ਗਿਆ। ਤੇ ਪਰ ਤੁਸੀਂ ਜਦੋਂ ਵੀ ਬਣਾਓ ਇਹਦੇ ਵਿੱਚ ਥੋੜ੍ਹਾ ਜਿਹਾ ਇਹਨੂੰ ਢਿੱਲਾ ਹੀ ਰੱਖਣਾ ਹੈਗਾ, ਪਾਣੀ ਜ਼ਿਆਦਾ ਪਾਉਣਾ।
ਤੇ ਮੈਂ ਇਸ ਨੂੰ ਕੀਤਾ ਵੀ ਇਸ ਤਰ੍ਹਾਂ ਚੂਰਾ ਇਹਨਾਂ ਦਾ ਬਲੈਂਡਰ ਦੇ ਨਾਲ ਆ, ਕਿਉਂਕਿ ਮੈਨੂੰ ਨਾ ਮੈਕਸੀ ਵਾਲੇ ਜੱਗ ਸਾਫ਼ ਕਰਨੇ ਬੜੇ ਔਖੇ ਲੱਗਦੇ ਹੈਗੇ ਆ ਤੇ ਇਹ ਸਭ ਤੋਂ ਬੈਸਟ ਹੁੰਦੇ ਆ। ਤੇ ਜ਼ਿਆਦਾਤਰ ਸੋ ਕਿਚਨ ਦੇ ਵਿੱਚ ਮੈਨੂੰ ਇਹੀ ਵਰਤਣਾ ਚੰਗਾ ਲੱਗਦਾ ਹੈਗਾ, ਬਲੈਂਡਰ ਵਧੀਆ ਲੱਗਦਾ ਹੈਗਾ, ਕਿਉਂਕਿ ਇਹਦੀ ਸਾਫ਼ ਸਫਾਈ ਬਹੁਤ ਸੌਖੀ ਹੋ ਜਾਂਦੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਹਲਦੀ, ਕਿਉਂਕਿ ਲੂਣ ਤੇ ਮਿਰਚ ਆਪਾਂ ਪਾ ਚੁੱਕੇ ਪਹਿਲਾਂ, ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਕਾਲੀਆਂ ਮਿਰਚਾਂ ਦਾ ਪਾਊਡਰ, ਤਾਂ ਕਿ ਇਹਦੇ ਵਾਈ ਬਾਦੀ ਕੁਛ ਵੀ ਇਹਦੇ ਵਿੱਚ ਨਾ ਰਹੇ। ਤੇ ਇਸੇ ਕਰਕੇ ਆਪਾਂ ਥੋੜ੍ਹਾ ਜਿਹਾ ਲਸਣ ਪਾਇਆ ਸੀਗਾ ਵੀ ਵਧੀਆ ਰਹੇ, ਕਿਉਂਕਿ ਪੂਰਾ ਹੈਲਥੀ ਹੋਵੇ, ਇਸ ਤਰ੍ਹਾਂ ਨਾ ਹੋਵੇ ਕਿ ਇਹਦੇ ਵਿੱਚ ਥੋੜ੍ਹਾ ਬਹੁਤਾ ਵੀ ਬੱਚਿਆਂ ਨੂੰ ਖਾ ਕੇ ਜਾਂ ਆਪਾਂ ਨੂੰ ਵੀ ਖਾ ਕੇ ਕੋਈ ਪ੍ਰੋਬਲਮ ਹੋਵੇ। ਤੇ ਇਹ ਚੀਜ਼ਾਂ ਦੇਖਣੀਆਂ ਪਹਿਲਾਂ ਜ਼ਰੂਰੀ ਹੁੰਦੀਆਂ, ਕਿਉਂਕਿ ਇੱਕ ਮੌਸਮ ਵੀ ਇਸ ਤਰ੍ਹਾਂ ਦਾ ਬਣਿਆ ਹੋਇਆ, ਮੌਸਮ ਚੇਂਜ ਵੀ ਹੋ ਰਿਹਾ ਥੋੜ੍ਹਾ ਥੋੜ੍ਹਾ, ਉਹਦੇ ਕਰਕੇ ਵੀ ਥੋੜ੍ਹੀ ਜਿਹੀ ਪ੍ਰੋਬਲਮ ਹੋ ਰਹੀ ਹੈ, ਜਿਵੇਂ ਗਲੇ ਦੀ, ਜ਼ੁਕਾਮ ਦੀ, ਖਾਂਸੀ ਹੋ ਰਹੀ ਹੈ, ਬੱਚਿਆਂ ਨੂੰ ਵੀ ਹੋ ਰਹੀ ਹੈ, ਵੱਡਿਆਂ ਨੂੰ ਵੀ ਹੋ ਰਹੀ ਹੈ। ਤੇ ਇਹਦੇ ਕਰਕੇ ਆਪਾਂ ਨੂੰ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਖਾਣ ਪੀਣ ਦਾ ਥੋੜ੍ਹਾ ਜਿਹਾ ਬਹੁਤ ਧਿਆਨ ਰੱਖਣਾ ਪੈਂਦਾ ਹੈਗਾ। ਬਾਕੀ ਘਰੇ ਬਣੀ ਹੋਈ ਚੀਜ਼ ਵਰਗੀ ਕੋਈ ਰੀਸ ਨਹੀਂ ਹੈ ਨਾ, ਜਿਹੜੇ ਆਪਾਂ ਆਪਣੇ ਹੱਥਾਂ ਦੇ ਨਾਲ ਆਪਣੀਆਂ ਅੱਖਾਂ ਦੇ ਸਾਹਮਣੇ ਬਣ ਜਾਣੀ, ਇਹਦੇ ਨਾਲ ਦਾ ਕੁਛ ਵੀ ਹੋਰ ਨਹੀਂ ਹੁੰਦਾ। ਜਦੋਂ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ ਨਾ, ਉਹਦੇ ਵਿੱਚ ਪਤਾ ਨਹੀਂ ਕਿਵੇਂ ਬਣਾਉਂਦੇ ਆ, ਕੀ ਹੁੰਦਾ, ਹੱਥ ਸਫਾਈ ਸਾਫ਼ ਕੀਤੇ ਹੁੰਦੇ ਜਾਂ ਨਹੀਂ ਕੀਤੇ ਹੁੰਦੇ, ਜਾਂ ਕੋਈ ਸਫਾਈ ਦੀ ਕੋਈ ਵੈਲਿਊ ਹੈ ਉਹਨਾਂ ਲਈ ਕਿ ਨਹੀਂ, ਕੁਛ ਪਤਾ ਨਹੀਂ ਲੱਗਦਾ। ਪਰ ਇਹ ਆਪਣੀ ਅੱਖਾਂ ਦੇ ਸਾਹਮਣੇ ਤਿਆਰ ਹੁੰਦਾ ਸਾਰਾ ਕੁਛ। ਤੇ ਲਓ ਜੀ, ਹੁਣ ਇੱਕ ਡਿਮਾਂਡ ਹੋਰ ਆ ਵੀ ਅੱਧੇ ਜੀਆਂ ਨੇ ਖਾਣੇ ਆ ਪਿਆਜ਼ ਵਾਲੇ, ਤਾਂ ਫਿਰ ਮੈਂ ਫਟਾਫਟ ਦੋ ਤਿੰਨ ਪਿਆਜ਼ ਵੀ ਕੱਟ ਲਏ। ਇਹ ਬਣਾਉਣੇ ਤਾਂ ਬਹੁਤ ਸੌਖੇ ਪਿਆਜ਼ ਵਾਲੇ ਪਕੌੜੇ, ਕਿਉਂਕਿ ਬਹੁਤ ਜਲਦੀ ਬਣ ਜਾਂਦੇ ਆ, ਪਰ ਇਹਨਾਂ ਨੂੰ ਕੱਟ ਕੇ ਨਾ ਸਾਰਿਆਂ ਨੂੰ ਅਲੱਗ-ਅਲੱਗ ਕਰਨਾ ਹੁੰਦਾ, ਜਿੰਨੇ ਵੀ ਪੀਸ ਹੁੰਦੇ ਆ, ਤੇ ਫੇਰ ਹੀ ਵਧੀਆ ਲੱਗਦੇ ਆ, ਕਿਉਂਕਿ ਆਪਾਂ ਸਿੰਗਲ ਕਰਨੇ ਬਹੁਤ ਜ਼ਰੂਰੀ ਆ। ਤੇ ਇਹਦੇ 'ਤੇ ਥੋੜ੍ਹੀ ਜਿਹੀ ਮਿਹਨਤ ਲੱਗਦੀ ਹੈ, ਵੈਸੇ ਬਹੁਤ ਸੌਖੇ ਬਣ ਜਾਂਦੇ, ਕਿਉਂਕਿ ਇੱਕ ਪਿਆਜ਼ ਚੱਕੋ ਤੇ ਉਹਦੇ ਚਾਰ ਫਾੜੀਆਂ ਕਰੋ ਤੇ ਵਧੀਆ ਬਹੁਤ ਜਲਦੀ ਜਲਦੀ ਹੋ ਜਾਂਦੇ ਤਿਆਰ। ਤੇ ਬਸ ਇੱਥੇ ਥੋੜ੍ਹੀ ਜਿਹੀ ਮਿਹਨਤ ਹੈਗੀ ਆ, ਪਰ ਚਲੋ ਕੋਈ ਗੱਲ ਨਹੀਂ। ਕਹਿੰਦੇ ਨੇ ਨਾ, ਮੈਨੂੰ ਸੱਚੀ ਲੱਗਦਾ ਹੁੰਦਾ ਜਿਵੇਂ ਨਾ ਇੱਕ ਲੇਡੀਜ਼ ਹੁੰਦੀ ਹੈ, ਮਾਂ ਹੁੰਦੀ ਹੈ ਜਾਂ ਕੋਈ ਵੀ ਹੈ, ਜੋ ਵੀ ਰਸੋਈ ਦੇ ਵਿੱਚ ਆਪਾਂ ਕੰਮ ਕਰਦੇ, ਜਦੋਂ ਰਸੋਈ ਦੇ ਵਿੱਚ ਵੜ ਜਾਂਦੇ ਹਾਂ ਤਾਂ ਸ ਦੋ ਹੱਥ ਨਹੀਂ ਹੁੰਦੇ ਵੀ ਉਹਦੇ ਅੱਠ ਦਸ ਹੱਥ ਬਣ ਜਾਂਦੇ, ਕਿਉਂਕਿ ਉਹਨੇ ਬਹੁਤ ਜਗ੍ਹਾ ਦੇਖਣੀ ਹੁੰਦੀ ਹੈ, ਸਾਰੇ ਰਸੋਈ ਨੂੰ ਕਵਰ ਕਰਨਾ ਹੁੰਦਾ, ਕਿਸੇ ਦਾ ਵੀ ਕੋਈ ਵੀ ਰੂਟੀਨ ਇੱਧਰ ਉੱਧਰ ਨਹੀਂ ਹੁੰਦਾ, ਸਾਰਿਆਂ ਨੂੰ ਅਲੱਗ-ਅਲੱਗ ਖਾਣਾ ਚਾਹੀਦਾ ਹੁੰਦਾ ਅਤੇ ਸਾਰਾ ਕੁਛ ਉਹਨਾਂ ਦਾ ਉਸੇ ਤਰ੍ਹਾਂ ਹੀ ਪੂਰਾ ਕਰਕੇ ਦੇਣਾ ਹੁੰਦਾ ਉਹਨੇ। ਤਾਂ ਇਹ ਤਾਂ ਹੀ ਤਾਂ ਇੱਕ ਲੇਡੀਜ਼ ਨੂੰ ਵਧੀਆ ਇਹ ਦਰਜਾ ਮਿਲਿਆ ਹੋਇਆ ਮਾਂ ਦਾ ਜਾਂ ਕਾਸੇ ਦਾ, ਕਿਵੇਂ ਵੀ ਕਰ ਲਓ, ਪਰ ਸੱਚੀ ਇਹ ਔਰਤ ਹੀ ਕਰ ਸਕਦੀ ਹੈ। ਇਹਦੇ ਵਿੱਚ ਜੈਂਟਸ ਕਿੰਨਾ ਵੀ ਹੋ ਜੇ ਪਰਪੱਕ, ਪਰ ਇਹ ਕੰਮ ਨਹੀਂ ਕਰ ਸਕਦੇ, ਕਿਉਂਕਿ ਇੱਥੇ ਆਪਾਂ ਰਸੋਈ ਦੇ ਵਿੱਚ ਖੜ੍ਹਿਆਂ ਖੜ੍ਹਿਆਂ ਨੇ ਬਹੁਤ ਸਾਰੇ ਕੰਮ ਨਿਪਟਾਉਣੇ ਆ।
ਸਿਰਫ ਇਹ ਕਹਿਣ ਦੀ ਗੱਲ ਹੁੰਦੀ, ਚਲੋ ਕੋਈ ਗੱਲ ਨਹੀਂ, ਇੱਕ ਰੋਟੀ ਬਣਾਉਣੀ, ਰੋਟੀ ਨਹੀਂ ਬਣਾਉਣੀ ਹੁੰਦੀ, ਰੋਟੀ ਦੇ ਨਾਲ ਬਹੁਤ ਕੁਛ ਬਣਦਾ ਹੈਗਾ। ਜਿੰਨੇ ਜੀਅ ਹੁੰਦੇ, ਅਲੱਗ-ਅਲੱਗ ਡਿਮਾਂਡ ਹੁੰਦੀ, ਹਰੇਕ ਨੇ ਅਲੱਗ ਚੀਜ਼ ਖਾਣੀ ਹੁੰਦੀ ਹੈ। ਕਿਸੇ ਨੂੰ ਕੋਈ ਚੀਜ਼ ਪਸੰਦ ਆ, ਕਿਸੇ ਨੂੰ ਕੋਈ ਚੀਜ਼ ਪਸੰਦ ਆ, ਤਾਂ ਫਿਰ ਉਹਨਾਂ ਦਾ ਸਾਰਿਆਂ ਦਾ ਧਿਆਨ ਵੀ ਰੱਖਣਾ, ਉਹਨਾਂ ਨੂੰ ਖੁਸ਼ ਵੀ ਕਰਨਾ, ਇਹ ਸਾਰਾ ਕੁਛ ਔਖਾ ਤਾਂ ਹੋ ਜਾਂਦਾ, ਪਰ ਇੱਕ ਨਾ ਆਦਤ ਵੀ ਬਣ ਜਾਂਦੀ ਹੈ। ਅਤੇ ਜਦੋਂ ਇਹ ਆਪਾਂ ਕੰਮ ਕਰਕੇ ਸਾਰੇ ਖਤਮ ਕਰਕੇ ਹਟ ਜਾਂਦੇ ਹਾਂ, ਤਾਂ ਫਿਰ ਖੁਸ਼ੀ ਵੀ ਹੁੰਦੀ ਹੈ ਵੀ ਚਲੋ ਸ਼ੁਕਰ ਹੈ ਜੀ, ਅੱਜ ਵਾਲਾ ਤਾਂ ਇੱਕ ਟਾਰਗੇਟ ਪੂਰਾ ਹੋ ਗਿਆ ਹੈ ਨਾ। ਅਤੇ ਇਹ ਚੱਲੀ ਜਾਂਦਾ ਇਸ ਤਰ੍ਹਾਂ, ਪਰ ਚੰਗਾ ਵੀ ਲੱਗਦਾ ਕਿਤੇ ਨਾ ਕਿਤੇ, ਵਧੀਆ ਲੱਗਦਾ ਹੈਗਾ, ਕਿਉਂਕਿ ਸਾਰੇ ਜੀਆਂ ਨੂੰ ਖੁਸ਼ ਕਰਨਾ ਵੀ ਆਪਣੇ ਆਪ ਉੱਪਰ ਹੀ ਡਿਪੈਂਡ ਹੁੰਦਾ ਅਤੇ ਉਹਨਾਂ ਨੂੰ ਖੁਸ਼ ਰੱਖਣਾ ਜ਼ਰੂਰੀ ਵੀ ਹੈ। ਅਤੇ ਹੁਣ ਤਾਂ ਨਾਲੇ ਕੰਮ ਵੀ ਜ਼ਿਆਦਾ ਹੀ ਵੱਧ ਗਿਆ, ਕਿਉਂਕਿ ਹੁਣ ਇੱਕ ਨਾਲ ਨਾਲ YouTube ਦਾ ਕੰਮ ਹੋ ਗਿਆ ਅਤੇ ਉਹ ਵੀ ਕਰਨਾ ਹੁੰਦਾ, ਘਰ ਦੇ ਵੀ ਕਰਨੇ ਹੁੰਦੇ ਆ, ਬੱਚਿਆਂ ਦੇ ਵੀ ਕੰਮ ਹੁੰਦੇ ਆ, ਉਹਨਾਂ ਦੀ ਸਟੱਡੀ ਵੀ ਦੇਖਣੀ ਆ ਅਤੇ ਆਪਦੇ ਵੀ ਕੰਮ ਕਰਨੇ ਨੇ ਘਰ ਦੇ ਕੁਛ। ਬਹੁਤ ਜ਼ਿਆਦਾ ਵਧਿਆ ਹੋਇਆ ਕੰਮ ਆ। ਚਲੋ ਜੀ, ਤੇਲ ਹੋ ਗਿਆ ਗਰਮ ਅਤੇ ਹੁਣ ਆਪਾਂ ਇਹਦੇ ਵਿੱਚ ਫਟਾਫਟ ਦੇਖ ਲੈਂਦੇ ਹਾਂ ਵੀ ਇਹ ਚੈੱਕ ਕਰਦੇ ਹਾਂ ਪਹਿਲਾਂ ਥੋੜ੍ਹਾ ਜਿਹਾ ਰੱਖ ਕੇ, ਬਸ ਜੇ ਉੱਪਰ ਆ ਗਿਆ ਸਮਝ ਲਓ ਇਹ ਪੂਰਾ ਤਿਆਰ ਆ, ਕਿਉਂਕਿ ਹੁਣ ਇਹ ਆਪਣੇ ਆਪ ਹੀ ਉੱਪਰ ਆ ਗਿਆ ਜੋ ਵੀ ਆਪਾਂ ਵਿੱਚ ਥੋੜ੍ਹਾ ਜਿਹਾ ਇਹਦੇ ਵੇਸਣ ਸਿੱਟਿਆ ਹੈਗਾ। ਅਤੇ ਹੁਣ ਆਪਾਂ ਇਹਨੂੰ ਬਣਾ ਕੇ ਪਹਿਲਾਂ ਆਪਾਂ ਸੋਇਆਬੀਨ ਵਾਲੇ ਬਣਾ ਲੈਂਦੇ ਹਾਂ ਪਕੌੜੇ ਅਤੇ ਫਿਰ ਬਣਾਵਾਂਗੇ ਆਪਾਂ ਪਿਆਜ਼ ਵਾਲੇ। ਅਤੇ ਗਰਮੀ ਜ਼ਿਆਦਾ ਹੋਣ ਕਰਕੇ ਨਾ ਰਸੋਈ ਦੇ ਵਿੱਚ ਖੜ੍ਹਨਾ ਬਹੁਤ ਮੁਸ਼ਕਲ ਆ, ਪਰ ਜਿਹੜੇ ਕੰਮ ਇਹ ਵੀ ਕਰਨੇ ਕਰਨੇ ਆ, ਹੈ ਨਾ। ਅਤੇ ਕਿਉਂਕਿ ਇਸ ਟਾਈਮ ਨਾ ਦਸ ਗਿਆਰਾਂ ਵਜੇ ਤਾਂ ਭਾਵੇਂ ਪੱਖਾ ਚੱਲਦਾ ਹੋਵੇ ਨਾ ਚੱਲਦਾ ਹੋਵੇ, ਕੋਈ ਫਰਕ ਨਹੀਂ ਪੈਂਦਾ ਹੈਗਾ। ਪਰ ਇਹ ਕੰਮ ਜ਼ਰੂਰੀ ਹੋ ਜਾਣੇ, ਕਿਉਂਕਿ ਇਹਦੇ ਨਾਲ ਆਪਣਾ ਸ਼ਾਮ ਵਾਲੀ ਸਬਜ਼ੀ ਦਾ ਕੰਮ ਵੀ ਨਿਬੜ ਜਾਣਾ ਹੈਗਾ। ਹੁਣ ਇਹ ਸਾਰਾ ਕੁਛ ਕਰਕੇ ਇਹ ਰੱਖ ਦੇਣਾ, ਤਾਂ ਫਿਰ ਆਪਾਂ ਇੱਧਰ ਰਸੋਈ 'ਚੋਂ ਬਿਲਕੁਲ ਫ੍ਰੀ ਹੋ ਜਾਣਾ। ਅਤੇ ਇਹ ਥੋੜ੍ਹਾ ਜਿਹਾ ਨਾ ਮੈਨੂੰ ਕਰੜਾ ਲੱਗਾ ਸੀ, ਫਿਰ ਮੈਂ ਇਹਦੇ ਵਿੱਚ ਪਾਣੀ ਹੋਰ ਪਾਇਆ ਅਤੇ ਥੋੜ੍ਹਾ ਜਿਹਾ ਪਤਲਾ ਕੀਤਾ ਇਹਨੂੰ, ਕਿਉਂਕਿ ਇੰਨੇ ਕਰੜੇ ਤੇ ਨਾ ਮੁੜ ਕੇ ਬਹੁਤ ਹਾਰਡ ਬਣ ਜਾਂਦੇ ਆ ਅਤੇ ਉਹ ਖਾਣ ਦੇ ਵਿੱਚ ਜਿਵੇਂ ਮੰਮੀ ਦੇ ਵੀ ਸਾਡੇ ਦੇ ਦੰਦ ਨਹੀਂ ਹੈਗੇ ਤਾਂ ਪ੍ਰੋਬਲਮ ਹੁੰਦੀ ਹੈ। ਤਾਂ ਕੋਸ਼ਿਸ਼ ਕਰਾਂਗੇ ਵੀ ਚਲੋ ਥੋੜ੍ਹੇ ਜਿਹੇ ਪੋਲੇ ਬਣ ਜਾਣ। ਬਾਕੀ ਇਹਦੇ ਵਿੱਚ ਆਪਾਂ ਕੁਛ ਵੀ ਮਿੱਠਾ ਸੋਡਾ ਜਾਂ ਬੇਕਿੰਗ ਸੋਡਾ ਕੁਛ ਵੀ ਨਹੀਂ ਪਾਇਆ, ਬੇਕਿੰਗ ਪਾਊਡਰ ਕੁਛ ਵੀ ਨਹੀਂ ਪਾਇਆ ਹੋਇਆ, ਵੀ ਉਹਦੇ ਨਾਲ ਥੋੜ੍ਹੇ ਜਿਹੇ ਪੋਲੇ ਤਾਂ ਬਣ ਜਾਂਦੇ ਆ, ਪਰ ਨਾ ਪਤਾ ਨਹੀਂ ਕਿਉਂ ਮੈਨੂੰ ਉਹ ਚੰਗੇ ਨਹੀਂ ਲੱਗਦੇ ਹੈਗੇ, ਉਹਦਾ ਟੇਸਟ ਅਲੱਗ ਬਣ ਜਾਂਦਾ ਹੈਗਾ। ਸੋਡੇ ਦਾ ਅਲੱਗ ਤੋਂ ਆਉਂਦਾ ਜਾਂ ਬੇਕਿੰਗ ਸੋਡੇ ਦਾ ਵੀ, ਤਾਂ ਨਹੀਂ ਪਾਇਆ। ਹਾਂ, ਬ੍ਰੈਡ ਪਕੌੜਾ ਵਗੈਰਾ ਹੋਵੇ ਤਾਂ ਉਹਦੇ ਵਿੱਚ ਬੇਕਿੰਗ ਪਾਊਡਰ ਪਾਉਣਾ ਪੈ ਜਾਂਦਾ ਆਪਾਂ ਨੂੰ, ਫਿਰ ਉਹ ਚੰਗੇ ਵੀ ਲੱਗਦੇ ਆ, ਪਰ ਇਹ ਸਿੰਪਲ ਜਿਹੇ ਪਕੌੜੇ ਨੇ, ਇਹ ਇਸ ਤਰ੍ਹਾਂ ਵਧੀਆ ਲੱਗਦੇ ਆ। ਅਤੇ ਕਹਿ ਪਕੌੜੇ ਦਿੰਦੇ, ਪਰ ਬਹੁਤ ਤਰ੍ਹਾਂ ਦੇ ਬਣ ਜਾਂਦੇ ਪਕੌੜੇ ਵੀ। ਹੁਣ ਬ੍ਰੈਡ ਪਕੌੜਾ ਹੋ ਗਿਆ, ਇਹ ਸੋਇਆਬੀਨ ਦੇ ਹੋ ਗਏ, ਕੱਦੂ ਵਾਲੇ ਹੋ ਗਏ, ਹੈ ਨਾ, ਇਸ ਤਰ੍ਹਾਂ ਕਰਕੇ। ਅਤੇ ਇਹ ਮੇਰੇ ਪੁੱਤ ਦੀ ਲਾਈਵ ਚੱਲੀ ਜਾਂਦੀ ਆ, ਇਹ ਨਾਲ ਨਾਲ ਚੱਲੀ ਜਾਊਗੀ, ਕਿਉਂਕਿ ਇਹ ਵੀ ਇੱਕ ਬਹੁਤ ਜ਼ਰੂਰੀ ਕੰਮ ਆ ਮੇਰੇ ਬੱਚੇ ਵਾਸਤੇ। ਤਾਂ ਇਹ ਕਦੇ ਵੀ ਨਹੀਂ ਰੁਕਣੀ ਜਦੋਂ ਤੱਕ ਉਹਨੇ ਨਹੀਂ ਰੋਕਣੀ ਹੈਗੀ। ਤਾਂ ਨਾਲ ਨਾਲ ਮੇਰੇ ਪੁੱਤ ਦਾ ਕੰਮ ਹੋਈ ਜਾਂਦਾ ਅਤੇ ਨਾਲ ਨਾਲ ਮੇਰਾ ਆਪਣੇ ਕੰਮ ਨਿਬੜੀ ਜਾਂਦੇ ਆ। ਪਰ ਇਹ ਹਮੇਸ਼ਾ ਇੱਥੇ ਮੇਰੇ ਨਾਲ ਰਸੋਈ 'ਚ, ਭਾਵੇਂ ਦੀ ਮੈਂ ਏਸੀ ਰੂਮ 'ਚ ਬੈਠ ਜਾਂ ਅਤੇ ਓਨਾ ਟਾਈਮ ਫੋਨ ਉੱਥੇ ਰਹੂਗਾ, ਕਿਉਂਕਿ ਇਹਦੇ ਵਿੱਚ ਮੇਰੇ ਬੱਚੇ ਦੀ ਲਾਈਵ ਆ ਅਤੇ ਉਹ ਜਦੋਂ ਤੱਕ ਨਹੀਂ ਬੰਦ ਕਰੂਗਾ, ਇਹ ਇਸੇ ਤਰ੍ਹਾਂ ਹੀ ਚੱਲੀ ਜਾਊਗੀ। ਅਤੇ ਹੁਣ ਮੈਨੂੰ ਲੱਗੀ ਗਰਮੀ ਜ਼ਿਆਦਾ, ਅਤੇ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਸਾਈਜ਼ ਕਰਤਾ ਵੱਡਾ। ਮੈਂ ਕਿਹਾ ਵੱਡੇ ਵੱਡੇ ਬਣਾ ਕੇ ਇੱਕ ਵਾਰੀ ਪਕੌੜੇ, ਤਾਂ ਫਿਰ ਇਹਨਾਂ ਨੂੰ ਛੋਟੇ ਰੂਪ ਦੇ ਵਿੱਚ ਦੁਬਾਰਾ ਤੋਂ ਫਰਾਈ ਕਰ ਲਾਂਗੇ, ਕਿਉਂਕਿ ਇੱਕੇ ਵਾਰੀ ਫਰਾਈ ਕਰਨੇ ਬੜੇ ਔਖੇ ਹੈਗੇ ਆ, ਟਾਈਮ ਲੱਗ ਜਾਂਦਾ ਅਤੇ ਗਰਮੀ ਜ਼ਿਆਦਾ, ਅਤੇ ਇਸ ਕਰਕੇ ਇਹਨੂੰ ਆਪਾਂ ਇੱਕ ਵਾਰੀ ਕੱਚੇ ਕਰਕੇ ਕੱਢ ਲਾਂਗੇ, ਤਾਂ ਫਿਰ ਦੁਬਾਰਾ ਤੋਂ ਇਹਨਾਂ ਨੂੰ ਛੋਟੇ ਛੋਟੇ ਕਰਕੇ ਦੁਬਾਰਾ ਸੇਕ ਲਾਂਗੇ। ਅਤੇ ਨਾਲੇ ਉਦੋਂ ਤੱਕ ਕੁਛ ਹੋਰ ਕੰਮ ਕਰ ਲੈਂਦੇ ਜਦੋਂ ਤੱਕ ਇਹ ਫਰਾਈ ਹੁੰਦੇ, ਕਿਉਂਕਿ ਵੱਡੇ ਜਦੋਂ ਫਰਾਈ ਹੋਣ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗਦਾ, ਇਹਨਾਂ ਨੂੰ ਟਾਈਮ ਲੈਂਦੇ ਆ। ਅਤੇ ਹੁਣ ਮੈਂ ਇੱਕ ਬਰਦਾਸ਼ਤ ਦੀ ਹੱਦ ਹੁੰਦੀ ਆ, ਹੁਣ ਬਰਦਾਸ਼ਤ ਨਹੀਂ ਹੁੰਦੀ ਗਰਮੀ ਇੰਨੀ, ਅਤੇ ਆਪਾਂ ਫਟਾਫਟ ਇਹ ਕੰਮ ਖਤਮ ਕਰਾਂਗੇ। ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਵੇ, ਕੋਈ ਵੀ ਇਹਨਾਂ ਖੁਸ਼ੀਆਂ ਤੋਂ ਵਾਂਝਾ ਨਾ ਰਵੇ। ਵਾਹਿਗੁਰੂ ਕਰਨ ਕਿ ਹਰ ਇੱਕ ਦੀ ਆਸ਼ਾ ਮਨਸ਼ਾ ਜੋ ਵੀ ਹੈ ਸੰਪੂਰਨ ਕਰਨ, ਕਿਉਂਕਿ ਜੇ ਆਪਾਂ ਸਾਰੇ ਖੁਸ਼ ਹਾਂ ਨਾ, ਇਹ ਚੀਜ਼ਾਂ ਵੀ ਫੇਰ ਹੀ ਚੰਗੀਆਂ ਲੱਗਦੀਆਂ, ਨਹੀਂ ਤਾਂ ਮਨ ਨਹੀਂ ਕਰਦਾ ਹੈਗਾ। ਅਤੇ ਸਾਰੇ ਜਾਣੇ ਜੋ ਵੀ ਮਿਹਨਤ ਕਰਦਾ, ਜੋ ਵੀ ਜਿੱਥੇ ਵੀ ਹੈ ਖੁਸ਼ ਰਵੇ ਅਤੇ ਇਸੇ ਤਰ੍ਹਾਂ ਹੀ ਖੁਸ਼ੀਆਂ ਵੰਡਦੇ ਰਹਿਣ ਵਾਹਿਗੁਰੂ ਸੱਚੇ ਪਾਤਸ਼ਾਹ। ਅਤੇ ਇਹ ਇਹ ਨਾ ਆਪਾਂ ਮੈਂ ਜਾਲੀ ਦੇ ਉੱਪਰ ਰੱਖੇ ਹੋਏ ਆ, ਕਿਉਂਕਿ ਜਾਲੀ ਦੇ ਵਿੱਚ ਜੋ ਵੀ ਕੋਈ ਐਕਸਟਰਾ ਤੇਲ ਹੋਊਗਾ ਨਹੀਂ ਅਤੇ ਉਹ ਥੱਲੇ ਨਿਕਲ ਜੂਗਾ, ਥਾਲ ਦੇ ਵਿੱਚ ਚਲਿਆ ਜਾਊਗਾ। ਕੋਈ ਦੋ ਚਾਰ ਤਮਕੇ ਜਿਹੜੇ ਬਣਦੇ ਆ ਅਤੇ ਕੋਈ ਜ਼ਿਆਦਾ ਮੁੜ ਕੇ ਆਪਾਂ ਨੂੰ ਇਹਨਾਂ ਨੂੰ ਇੱਥੇ, ਕਿਉਂਕਿ ਜੇ ਫਟਾਫਟ ਕੰਮ ਕਰਨਾ ਹੁਣ ਤਾਂ ਫਿਰ ਬਹੁਤ ਕੁਛ ਦੇਖਣਾ ਹੁੰਦਾ। ਅਤੇ ਉੱਧਰੋਂ ਆਵਾਜ਼ਾਂ ਵੀ ਬੜੀਆਂ ਆਈ ਜਾਂਦੀਆਂ ਵੀ ਚਾਹ ਲਿਆਓ ਛੇਤੀ, ਅਤੇ ਕਿਉਂਕਿ ਨਿੱਕਾ ਉੱਠ ਗਿਆ ਅਤੇ ਉਹਨੂੰ ਉੱਠਣ ਸਾਰ ਚਾਹ ਚਾਹੀਦੀ ਹੈ, ਅਤੇ ਨਹੀਂ ਤਾਂ ਉਹਨੇ ਹੁਣੇ ਰੋਣਾ ਸ਼ੁਰੂ ਕਰ ਦੇਣਾ ਹੈਗਾ। ਅਤੇ ਇਸ ਕਰਕੇ ਆਪਾਂ ਜੋ ਵੀ ਕੰਮ ਹੈ ਜਲਦੀ ਜਲਦੀ ਨਿਪਟਾ ਕੇ ਅਤੇ ਉਹਨੂੰ ਫੜਾਉਂਦੇ ਹਾਂ ਉਹਦਾ ਚਾਹ ਪਾਣੀ। ਅਤੇ ਜਿੰਨਾ ਚਿਰ ਉਹ ਠੰਡੇ ਹੋਣਗੇ, ਕਿਉਂਕਿ ਉਹ ਬਹੁਤ ਵੱਡਾ ਸਾਈਜ਼ ਆ, ਉਹਨਾਂ ਨੂੰ ਤੋੜ ਕੇ ਫਿਰ ਦੁਬਾਰਾ ਤੋਂ ਤਲਣਾ ਪੈਣਾ ਹੈਗਾ, ਤਾਂ ਓਨਾ ਟਾਈਮ ਬਣਾ ਲਾਂਗੇ ਆਪਾਂ ਇਹ ਪਿਆਜ਼ ਵਾਲੇ, ਕਿਉਂਕਿ ਇਹਨਾਂ ਨੂੰ ਤਾਂ ਸਿੰਗਲ ਇੱਕ ਵਾਰੀ ਤਲਣ ਦੇ ਨਾਲ ਹੀ ਬਣ ਜਾਣੇ। ਬਸ ਇਹ ਤਾਂ ਥੋੜ੍ਹਾ ਜਿਹਾ ਕੰਮ ਹੈ, ਇਹ ਕੋਈ ਜ਼ਿਆਦਾ ਔਖੇ ਨਹੀਂ ਹੁੰਦੇ। ਇਹ ਤਾਂ ਮੈਂ ਬਣਾਉਣੇ ਵੀ ਹੋਣ ਤਾਂ ਪੰਜ ਤੋਂ ਦਸ ਮਿੰਟ ਦੇ ਵਿੱਚ ਜਿੱਦਣ ਵੀ ਦਿਲ ਕਰੇ ਬਣਾ ਲਈਦੇ ਹੈਗੇ ਆ। ਇਹ ਬਹੁਤ ਬਹੁਤ ਹੀ ਸੌਖਾ ਜਿਹਾ ਕੰਮ ਆ, ਮੈਨੂੰ ਬਹੁਤ ਸੌਖੇ ਲੱਗਦੇ ਆ ਪਿਆਜ਼ ਵਾਲੇ ਪਕੌੜੇ ਬਣਾਉਣੇ।
ਵੈਸੇ ਮੈਨੂੰ ਲੱਗਦਾ ਜਦੋਂ ਮਾਵਾਂ ਪੂਰੀ ਇੱਕ ਯਾਨੀ ਕਿ ਜ਼ਿੰਮੇਵਾਰੀਆਂ ਨਿਭਾਉਂਦੀਆਂ ਨਿਭਾਉਂਦੀਆਂ ਇੰਨੀਆਂ ਕੁ ਪੱਕ ਜਾਂਦੀਆਂ ਨਾ, ਉਹਨਾਂ ਨੂੰ ਇਹ ਕੰਮ ਬਹੁਤ ਸੌਖੇ ਲੱਗਣ ਲੱਗ ਪੈਂਦੇ ਜੀ। ਕਿਸੇ ਟਾਈਮ 'ਤੇ ਨਾ ਇਹ ਕੰਮ ਬੜੇ ਖਿਲਾਰੇ ਵਾਲੇ ਲੱਗਦੇ ਹੁੰਦੇ ਸੀ ਵੀ ਹਾਏ ਪਕੌੜੇ ਬਣਾਉਣੇ, ਕਿੰਨਾ ਕੁਛ ਕਰਨਾ, ਕਿੰਨਾ ਤਾਮਝਾਮ ਹੁੰਦਾ ਸੀ। ਅਤੇ ਅੱਜ ਕੱਲ੍ਹ ਇਹ ਪਤਾ ਹੀ ਨਹੀਂ ਲੱਗਦਾ। ਖਣੀ ਤਾਂ ਸੁੱਖ ਸਹੂਲਤਾਂ ਹੀ ਜ਼ਿਆਦਾ ਹੋ ਗਈਆਂ ਅਤੇ ਖਣੀ ਆਪਾਂ ਇਹ ਚੀਜ਼ਾਂ ਜ਼ਿਆਦਾ ਬਣਾਉਣ ਲੱਗ ਗਏ ਹਾਂ ਜਾਂ ਕੁਛ ਵੀ ਆ, ਇਹਨਾਂ ਚੀਜ਼ਾਂ ਦੇ ਵਿੱਚ ਹੀ ਰਹਿ ਗਏ ਹਾਂ ਬਣ ਕੇ। ਅਤੇ ਪਰ ਅੱਗੇ ਬਹੁਤ ਔਖੇ ਲੱਗਦਾ ਸੀ ਇਹੀ ਕੰਮ, ਅਤੇ ਪਰ ਹੁਣ ਨਹੀਂ, ਹੁਣ ਤਾਂ ਬਸ ਫਟਾਫਟ ਚੱਕੋ ਸਮਾਨ, ਜੋ ਵੀ ਡਿਮਾਂਡ ਹੈਗੀ ਆ ਤਾਂ ਉਹੀ ਪੂਰੀ ਕਰੋ। ਖੈਰ ਹੁਣ ਬੱਚਿਆਂ ਦੀ ਮਾਪੇ ਸੁਣਦੇ ਵੀ ਜ਼ਿਆਦਾ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਜੋ ਵੀ ਹੈਗਾ ਅਸੀਂ ਇਹਨਾਂ ਨੂੰ ਖਾਣ ਪੀਣ ਨੂੰ ਜਾਂ ਜਿਵੇਂ ਵੀ ਫਟਾਫਟ ਬਣਾ ਕੇ ਦੇਈਏ ਅਤੇ ਚੰਗਾ ਵੀ ਲੱਗਦਾ, ਕਿਉਂਕਿ ਆਪਾਂ ਸਾਰਾ ਦਿਨ ਕਾਹਦੇ ਲਈ ਕੰਮ ਕਰਦੇ ਬੱਚਿਆਂ ਲਈ। ਅਤੇ ਚਲੋ ਜੀ, ਹੁਣ ਆਪਣੀ ਇਹ ਤਾਂ ਕੰਮ ਹੋ ਚੱਲਿਆ ਕੰਪਲੀਟ। ਅਤੇ ਆ ਬਣ ਗਈ ਚਾਹ, ਥੋੜ੍ਹੇ ਜਿਹੇ ਪਕੌੜੇ। ਦੇਖ ਲੈ ਰਵਿੰਦਰ, ਮੈਂ ਜਮਾਂ ਛੋਟੇ ਜਿਹੇ ਕੱਪ ਚਾਹ ਪੀਣ ਲੱਗ ਗਈ। ਇਹ ਕੱਪ ਆ ਹੁਣ ਮੇਰਾ, ਕਿਉਂਕਿ ਮੈਂ ਅੱਗੇ ਦੇਖ, ਇਹ ਮੈਂ ਸਪੈਸ਼ਲ ਤੇਰੇ ਦਿਖਾਉਣ ਵਾਸਤੇ ਇੰਨਾ ਕੁ ਸੀਨ ਲਿਆ। ਪਹਿਲਾਂ ਮੈਂ ਬਹੁਤ ਜ਼ਿਆਦਾ ਚਾਹ ਪੀਂਦੀ ਸੀ, ਹੁਣ ਮੇਰੇ ਪੁੱਤ ਨੇ ਮੇਰੀ ਚਾਹ ਬਿਲਕੁਲ ਬੰਦ ਕਰਤੀ, ਬਸ ਇੰਨੀ ਕੁ ਚਾਹ ਰਹਿ ਗਈ ਹੈ। ਅਤੇ thank you, ਧੰਨਵਾਦ ਜੀ।